ਪਾਣੀ ਆਉਂਦਾ ਸੁੱਟਦਾ, ਇਹ ਸੰਪਰਕ ਪੂਰਾ ਟੁੱਟ ਜਾਂਦਾ।
ਹਾਂ, ਇਹ ਇੰਡੀਆ ਨਾਲ ਸੰਪਰਕ ਟੁੱਟ ਜਾਂਦਾ ਹੈ। ਪਾਕਿਸਤਾਨ ਦੇ ਨਾਲ ਲਾਸਟ ਪਿੰਡ ਹੈ ਗੱਟੀ ਰਾਜੋਕੇ। 22 23 ਸਾਲ ਮੇਰੀ ਉਮਰ ਹੋ ਗਈ ਹੈ, ਉਦੋਂ ਦਾ ਹੀ ਪਾਣੀ ਦੇਖੀ ਜਾਂਦੇ, ਕਦੇ ਜੰਗ ਲੱਗ ਜਾਂਦਾ, ਕਦੇ ਪਾਣੀ ਐਵੇਂ, ਕਦੇ ਇੱਧਰ ਸਮਾਨ ਚੁੱਕ ਲਿਆ, ਕਦੇ ਉਧਰੋਂ ਲੈ ਜਾਂਦਾ, ਕਦੇ ਇੱਧਰ। ਇੱਕ ਨਾ ਰੋਇਆ ਨਹੀਂ ਜਾਂਦਾ, ਬਾਕੀ ਸਾਡੇ ਨਾਲ ਹਰੇਕ ਵਾਰੀ ਧੱਕਾ ਹੀ ਹੋ ਜਾਂਦਾ ਹੈ।
ਤੁਸੀਂ ਤਾਂ ਫਿਰ ਪਾਕਿਸਤਾਨ ਨਾਲ ਹੀ ਮਿਲ ਜਾਂਦੇ।
ਹਾਂ, ਮਿਲ ਜਾਂਦੇ ਹਾਂ ਅਸੀਂ ਉਹਨਾਂ ਨਾਲ, ਪਾਕਿਸਤਾਨ ਮਿਲਾ ਹੀ ਦੇਣ ਪੱਕਾ, ਇਧਰ ਸੰਪਰਕ ਤੋੜਨ ਇੰਡੀਆ ਨਾਲ ਤੇ ਪਾਕਿਸਤਾਨ ਨਾਲ ਸਾਡਾ ਪਿੰਡ ਰਲਾ ਦੇਣ।
ਬਾਈ, ਹਰ ਰੋਜ਼ ਹੀ ਐਸਾ ਨਹੀਂ ਚੱਲਦਾ ਤੁਹਾਡਾ?
15 ਦਿਨ ਹੋ ਗਏ, 15 ਦਿਨ, ਇੱਕ ਦਿਨ ਨਹੀਂ ਹੋਇਆ, ਅੱਜ ਪਹਿਲਾ ਦਿਨ ਥੋੜਾ ਹੈ।
ਹਾਂ, ਆਪਦੇ ਵੀ ਰੁੜਨ ਦਾ ਹੋਏਗਾ ਵੀ।
ਤੇ ਹੋਰ ਪੂਰੀ ਸੰਭਾਵਨਾ ਰੁੜਨ ਦੀ ਕਿ।
ਭਾਈ, ਸਾਨੂੰ ਤਾਂ ਬਹੁਤ ਮੁਸ਼ਕਲ ਆ ਰਹੀ ਏ।
ਹਾਂ, ਮੁੱਖ ਮੰਤਰੀ ਸਾਹਿਬ ਨੇ
ਮੁੱਖ ਮੰਤਰੀ ਕੁਛ ਵੀ ਨਹੀਂ ਦੇ ਰਿਹਾ, ਕੁਛ ਵੀ। ਖਾਲੀ ਹੱਥੀ ਬਸ ਬੈਠੇ ਆ, ਨਾ ਸਾਨੂੰ ਆਹ ਫਸਲਾਂ ਦਾ ਮੁਆਵਜ਼ਾ ਮਿਲਣਾ ਨਾ ਕੁਛ।
ਆ ਤਾਂ ਲਿਆਉਣਾ ਵੀ ਬਹੁਤ ਔਖਾ।
ਬਹੁਤ ਬਹੁਤ ਬਹੁਤ।
ਪਾਣੀ ਦੇ ਵਹਾਅ ਡਰ ਨਹੀਂ ਲੱਗਦਾ ਵੀ ਵਿੱਚ ਨਾ ਰੁੜ?
ਬਹੁਤ ਔਖਾ ਵੀਰ ਜੀ। ਲੱਗਦਾ ਬਾਈ, ਪਰ ਬਾਕੀ ਹੁਣ ਜਾਨ ਦੀ ਬਾਜੀ ਖੇਡ ਕੇ ਲੈ ਕੇ ਆ ਰਹੇ ਹਾਂ ਡੰਗਰਾਂ ਵਾਸਤੇ।
ਵਾਰ-ਵਾਰ ਕਿਉਂ ਪਾਣੀ ਛੱਡਦੇ? ਇੱਕ ਵਾਰੀ ਡੈਮ ਖੋਲਣ, ਚੱਲ ਤੋੜਦੇ ਹੁਣ ਕੰਮ ਹੀ ਨਿਬੜ ਜਾਏ, ਸਾਰੇ ਰੁੜ ਰੁੜ ਜਾਣ ਤੇ ਮਗਰੋਂ ਪੈਲੀਆਂ ਮੱਲ ਲੈਣ ਸਰਕਾਰ। ਕੋਈ ਸਹੂਲਤ ਨਹੀਂ ਸਾਨੂੰ, ਐਵੇਂ ਹੀ ਬਸ ਬੈਠੇ। ਸਾਡੇ ਨਾਂ ਦੀਆਂ ਵੋਟਾਂ ਲੈ ਜਾਂਦੇ ਨੇ ਸਾਡੇ ਕੋਲੋਂ, ਮਿੰਨਤਾਂ ਕਰਦੇ ਨੇ, ਪੈਰ ਫੜਦੇ ਨੇ ਉਦੋਂ। ਹੁਣ ਭਗਵੰਤ ਮਾਨ ਆਇਆ ਸੀ, ਸਾਨੂੰ ਕਿਸੇ ਨੇ ਨੇੜੇ ਨਹੀਂ ਲੱਗਣ ਦਿੱਤਾ। ਵੋਟਾਂ ਵੇਲੇ ਤਾਂ ਆਮ ਬੰਦਾ ਸੀ, ਵੋਟਾਂ ਵੇਲੇ ਤੇ ਨਾਲ ਬਹਿੰਦਾ ਸੀ ਮੰਜੇ ਤੇ। ਤੇ ਹੁਣ ਤਾਂ ਕਿਸੇ ਨੇ ਨੇੜੇ ਨਹੀਂ ਲੱਗਣ ਦਿੱਤਾ। ਮੁਰਗੀ ਤਾਂ ਕਹਿੰਦੇ ਇੱਥੇ ਤਾਂ ਬੰਦੇ ਰੁੜ ਗਏ, ਬੰਦਿਆਂ ਦਾ ਨਹੀਂ ਕੁਝ ਮਿਲਿਆ ਤੇ।
ਬਾਈ, ਹਰ ਰੋਜ਼ ਹੀ ਐਵੇਂ ਲੈ ਕੇ ਆਉਣੇ ਹੋ?
ਹਾਂਜੀ ਹਾਂਜੀ।
ਹੈ, ਹਰ ਰੋਜ਼ ਹੀ ਐ?
ਹਰ ਰੋਜ਼, ਹਰ ਬਹੁਤ ਬਹੁਤ ਔਖਾ ਹੋ ਗਿਆ।
ਆਏ ਤਾਂ ਫਿਰ ਬਾਈ ਔਖਾ ਬਹੁਤ ਆ ਯਾਰ। ਤਾਂ ਇਹ ਦੇਖੋ, ਆ ਬਜ਼ੁਰਗ ਬੀਬੀਆਂ ਵੀ ਤੁਸੀਂ ਦੇਖੋ ਕਿ ਆਪਣਾ ਸਮਾਨ ਹਰ ਰੋਜ਼ ਇਹਨਾਂ ਨੂੰ ਇਸ ਤਰ੍ਹਾਂ ਦੇ ਨਾਲ ਚੁੱਕ ਕੇ ਲਿਆਉਣਾ ਪੈਂਦਾ।
23 ਚ ਵੀ ਹੜ੍ਹ ਆਏ ਸੀ, ਕੁਝ ਨਹੀਂ ਮਿਲਿਆ ਉਦੋਂ।
ਪਿਛਲੀ ਵਾਰੀ।
ਹਾਂ, ਹੁਣ ਵੀ ਨਹੀਂ ਮਿਲਿਆ ਕੁਝ ਵੀ।
ਮਾਤਾ ਜੀ, ਐ ਤਾਂ ਹਰ ਰੋਜ਼ ਐਂ ਲਿਆਉਣਾ ਬਹੁਤ ਔਖਾ ਐ ਤਾਂ।
ਹੋਰ ਔਖਾ ਹੀ ਵੀਰੇ, ਕੀ ਕਰੀਏ?
ਮੁੱਖ ਮੰਤਰੀ ਸਾਹਿਬ ਆਏ ਸੀ ਪਿਛਲੇ ਦਿਨਾਂ 'ਚ, ਕੁਝ ਦੇ ਕੇ ਗਏ?
ਨਹੀਂ ਦੇ ਕੇ ਗਏ।
ਕੋਈ ਸੁੱਖ ਸਹੂਲਤ ਤੁਹਾਨੂੰ?
ਕੁਛ ਵੀ ਨਹੀਂ।
ਜਿਵੇਂ ਵਹਾਅ ਬਹੁਤ ਜ਼ਿਆਦਾ ਤੇਜ਼ ਆ, ਹੁਣ ਜਿਵੇਂ ਅਸੀਂ ਵੀ ਵਿੱਚੋਂ ਤੁਰ ਕੇ ਆਏ ਤਾਂ ਵਿੱਚ ਆ ਕੇ ਤਾਂ ਇਹ ਡਰ ਲੱਗਦਾ ਵੀ ਕਿਤੇ ਦਰਿਆ ਨਾਲ ਹੀ ਨਾ ਵਹਾ ਕੇ ਲੈ
ਹਾਂ, ਇਹ ਤਾਂ ਦਰਿਆ ਤਾਂ ਨਾਲ ਵਹਾ ਕੇ ਲੈ ਜਾਊਗਾ, ਫਿਰ ਰਿਸਕ ਤਾਂ ਲੈਣਾ ਹੀ ਪੈਂਦਾ ਹੈ ਪਸ਼ੂਆਂ ਵਾਸਤੇ, ਪਸ਼ੂ ਭੁੱਖੇ ਮਰ ਜਾਣਗੇ। ਕਈ ਵਾਰੀ ਸਾਨੂੰ ਸੁੱਕੀ ਤੂੜੀ ਪਾਉਣੀ ਪੈਂਦੀ ਹੈ, ਸਾਨੂੰ ਆਪ ਦਾ ਵੀ ਲੰਗਰ ਪਾਣੀ ਦਾ ਔਖਾ ਹੁੰਦਾ ਹੈ, ਹੁਣ ਪਾਣੀ ਘਰਾਂ 'ਚ ਵੜਾ ਪਿਆ ਹੈ।
ਜ਼ਮੀਨਾਂ ਤੁਹਾਡੀਆਂ ਇੱਥੇ ਹੀ ਹੋਣਗੀਆਂ ਮਤਲਬ?
ਹਾਂ, ਸਾਰੀਆਂ ਜ਼ਮੀਨਾਂ ਨੇ, ਸਾਰਾ ਇੱਥੇ ਝੋਨਾ ਲੱਗਿਆ ਸੀ, ਸਾਰਾ ਡੁੱਬ ਗਿਆ, ਕੁਝ ਨਹੀਂ ਬਚਿਆ ਇੱਥੋਂ, ਇੱਕ ਚਾਵਲ ਵੀ ਨਹੀਂ ਲਿਜਾ ਸਕਣੇ ਕੱਢ ਕੇ।
ਇਸ ਵੇਲੇ ਅਸੀਂ ਪਿੰਡ ਗੱਟੀ ਰਾਜੋਕੇ ਦੇ ਵਿੱਚ ਹਾਂ। ਇੱਕ ਤਸਵੀਰ ਤੁਹਾਨੂੰ ਦਿਖਾ ਦੇਵਾਂ ਕਿ ਹਾਲੇ ਤੱਕ ਮੁੱਖ ਮੰਤਰੀ ਸਾਹਿਬ ਜ਼ਰੂਰ ਇਹਨਾਂ ਪਿੰਡਾਂ ਤੱਕ ਪਹੁੰਚ ਗਏ, ਪਰ ਇਹਨਾਂ ਪਿੰਡਾਂ ਤੱਕ ਸਹੂਲਤ ਨਹੀਂ ਪਹੁੰਚੀ। ਕਿਸ ਤਰ੍ਹਾਂ ਦੇ ਨਾਲ ਲੋਕ ਜਿਹੜੇ ਆ ਉਹ ਵਿੱਚ ਦੀ ਤੁਰ ਕੇ ਆਉਣਾ ਪੈ ਰਿਹਾ ਤੇ ਪਾਣੀ ਦਾ ਵਹਾਅ ਇਹ ਆ ਕਿ ਤੁਸੀਂ ਇਕੱਲੇ ਤੌਰ ਤੇ ਤੁਰ ਕੇ ਇੱਥੋਂ ਆ ਨਹੀਂ ਸਕਦੇ, ਪਰ ਲੋਕਾਂ ਦੇ ਹਾਲਾਤ ਇਹ ਨੇ ਕਿ ਲੋਕਾਂ ਨੂੰ ਆਪਣਾ ਸਮਾਨ ਚੁੱਕ ਕੇ, ਤੁਸੀਂ ਬਜ਼ੁਰਗ ਬੀਬੀਆਂ ਦੇਖ ਰਹੇ ਹੋਵੋਗੇ ਕਿ ਲੋਕਾਂ ਨੂੰ ਆਪਣਾ ਸਮਾਨ ਚੁੱਕ ਕੇ ਇਹ ਇੱਕ ਹਿਸਾਬ ਦਾ ਦਰਿਆ ਜਿਹੜਾ ਉਹ ਪਾਰ ਕਰਕੇ ਆਉਣਾ ਪੈ ਰਿਹਾ, ਕਿਉਂਕਿ ਜੇਕਰ ਇੱਥੇ ਬੋਟਸ ਦੀ ਸਹੂਲਤ ਦੀ ਗੱਲ ਕਰੀਏ ਤਾਂ ਬੋਟਸ ਦੀ ਸਹੂਲਤ ਜਿਹੜੀ ਆ ਉਹ ਨਾ ਦੇ ਬਰਾਬਰ ਆ, ਕਿਉਂਕਿ ਤਕਰੀਬਨ ਸਰਕਾਰੀ ਬੋਟਸ ਜਿਹੜੀਆਂ ਨੇ ਉਹ 2 ਤੋਂ 3 ਐਨਡੀਆਰਐਫ ਦੀਆਂ ਬੋਟਸ ਜਿਹੜੀਆਂ ਨੇ ਉਹ ਚੱਲਦੀਆਂ ਨੇ। ਤਾਂ ਲੋਕਾਂ ਦੇ ਵਿੱਚ ਇਹ ਵੀ ਇੱਕ ਨਿਰਾਸ਼ਤਾ ਆ ਕਿ ਉਹ ਵੀ ਕਹਿੰਦੇ ਨੇ ਕਿ ਭਾਈ ਪੰਜ ਚਾਰ ਬੰਦਿਆਂ ਨੂੰ ਲੈ ਜਾਂਦੇ ਨੇ, ਪੰਜ ਚਾਰ ਬੰਦਿਆਂ ਨੂੰ ਜਿਹੜਾ ਹੈਗਾ ਉਹ ਛੱਡ ਜਾਂਦੇ ਨੇ, ਮਤਲਬ ਜੋ ਲੋੜੀਂਦਾ ਸਮਾਨ ਅਸਲ ਲੋਕਾਂ ਤੱਕ ਪਹੁੰਚਣਾ ਚਾਹੀਦਾ ਆ ਉਹ ਜਿਹੜਾ ਹੈਗਾ ਨਹੀਂ ਪਹੁੰਚਦਾ। ਇਹ ਤਸਵੀਰ ਗੱਟੀ ਰਾਜੋਕੇ ਦੀ ਆ। ਤਾਂ ਇਹ ਲੋਕ ਆਪਣਾ ਸਮਾਨ ਖੁਦ ਚੁੱਕ ਕੇ ਜਿਹੜੇ ਹੈਗੇ ਨੇ ਉਹ ਇਸ ਸੜਕ ਹੈ, ਅਸਲ ਦੇ ਵਿੱਚ ਇਹ ਸੜਕ ਹੈ, ਹੁਣ ਪਾਣੀ ਜਿਹੜਾ ਸੜਕ ਤੋਂ ਉੱਪਰ ਦੀ ਵਗ ਰਿਹਾ, ਤਾਂ ਇਹਦੇ ਵਿੱਚ ਦੀ ਚੱਲ ਕੇ ਖੁਦ ਜਿਹੜੇ ਹੈਗੇ ਆ ਉਹ ਆ ਰਹੇ ਨੇ। ਇਹੀ ਪਿੰਡ ਆ ਬਾਪੂ ਜੀ?
ਹਾਂਜੀ ਹਾਂਜੀ ਹਾਂਜੀ, ਰਾਜੋ ਗੱਟੀ ਹੈ ਜੀ।
ਹਾਂਜੀ ਤੇ ਸਹੂਲਤ ਸਾਲਤ ਹੈ ਕੋਈ ਮਿਲੀ ਸਰ?
ਕੋਈ ਨਹੀਂ ਮਿਲੀ ਜੀ।
ਤੇ ਫਿਰ ਇਹ ਸਮਾਨ ਸੱਲੇ ਦਾ ਕਿਵੇਂ ਕਰਦੇ ਹੋ?
ਇਹ ਭਾਜੀ ਆ ਦੂਜਾ ਆਪਣਾ ਰੋਡ ਹੈ, ਰੋਡ ਤੋਂ ਹੁਣ ਤਾਂ ਤੁਹਾਨੂੰ ਦੇਖ ਕੇ ਆਏ ਜੀ, ਰੋਡ ਤੋਂ ਲੰਘਿਆ ਨਹੀਂ ਜਾਂਦਾ ਤੇ ਬੜਾ ਮੁਸ਼ਕਲ ਹੈ।
ਹਾਂ ਹਾਂ। ਮੁੱਖ ਮੰਤਰੀ ਸਾਹਿਬ ਤਾਂ ਪਿਛਲੇ ਦਿਨ ਹੀ ਆਏ ਸੀ ਮਤਲਬ ਇੱਥੇ ਏਰੀਏ 'ਚ
ਆਏ ਸੀ ਤਾਂ ਉਂਝ ਪਤਾ ਨਹੀਂ ਕੀ ਸਹੂਲਤ ਦੇ ਗਏ ਜੀ, ਕੋਈ ਅਜੇ ਨਾ ਕੋਈ ਬੇੜੀ ਨਾ ਕੋਈ ਕੁਛ ਵੀ ਨਹੀਂ।
ਹਾਂ। ਕਿੰਨੇ ਦਿਨ ਹੋ ਗਏ ਤੁਹਾਡੇ ਇੱਥੇ ਪਾਣੀ ਆਏ ਨੂੰ?
ਅੱਜ ਹੋ ਗਿਆ ਸਾਨੂੰ ਅੱਧਾ ਮਹੀਨਾ।
ਅੱਧਾ ਮਹੀਨਾ?
ਹਾਂਜੀ।
15 ਦਿਨ ਹੋ ਗਏ ਪਾਣੀ ਆਏ ਨੂੰ।
ਹਾਂਜੀ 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 ਹਾਂਜੀ
ਪਾਣੀ ਉਦੋਂ ਦਾ ਉੱਤੋਂ ਦੀ ਵਗ ਰਿਹਾ, ਉੱਤੋਂ ਦੀ ਵਗ ਰਿਹਾ। ਤੇ ਫਿਰ ਇਹ ਨਿੱਤ ਦਾ ਫਿਰ ਸਮਾਨ ਸੱਲਾ ਇਦਾਂ ਹੀ ਲੈ ਕੇ ਆਉਣੇ ਹੋ?
ਹਾਂਜੀ, ਇਵੇਂ ਸਿਰ ਕੇ ਰੱਖਤੇ ਆ।
ਇਹ ਨਾ ਪਸ਼ੂਆਂ ਦਾ ਚਾਰਾ ਚੂਰਾ ਲੈ ਕੇ ਆਉਣੇ ਆ, ਠੀਕ ਹੈ, ਤੇ ਬਾਕੀ ਜੋ ਵੀ ਆਪਣੇ ਸੰਸਦ ਵਾਲੇ ਹੈਗੇ ਨੇ ਉਹ ਸਾਡੀ ਵਧੀਆ ਮਦਦ ਕਰਦੇ ਪਏ ਨੇ।
ਹਾਂ ਹਾਂ ਹਾਂ। ਸਰਕਾਰ ਦੇ ਵੱਲੋਂ ਕੋਈ ਮਿਲੀ ਸਹਾਇਤਾ ਸੂਤਾ ਕਿ?
ਸਰਕਾਰ ਵੱਲੋਂ ਕੋਈ ਸਹਾਇਤਾ ਨਹੀਂ ਮਿਲੀ। NDRF ਵਾਲੇ ਆਏ ਨੇ, ਉਹ VIP ਬੰਦਿਆਂ ਨੂੰ ਬਾਂਹਦੇ ਨੇ ਬੇੜੀਆਂ ਤੇ, ਸਾਡੇ ਕਿਸੇ ਬੰਦੇ ਨੂੰ ਪਿੰਡ 'ਚ ਨਾ ਕੱਢਿਆ ਨਾ ਲਿਆਂਦਾ।
ਹਾਂ। ਤੇ ਇਹ ਤਾਂ ਫਿਰ ਜਿਵੇਂ ਵਹਾਅ ਬਹੁਤ ਜ਼ਿਆਦਾ ਤੇਜ਼ ਆ, ਹੁਣ ਜਿਵੇਂ ਅਸੀਂ ਵੀ ਵਿੱਚੋਂ ਤੁਰ ਕੇ ਆਏ ਤਾਂ ਵਿੱਚ ਆ ਕੇ ਤਾਂ ਇਹ ਡਰ ਲੱਗਦਾ ਵੀ ਕਿਤੇ ਦਰਿਆ ਨਾਲ ਹੀ ਨਾ ਵਹਾ ਕੇ ਲੈ ਜਾਵੇ।
ਹਾਂ, ਇਹ ਤਾਂ ਦਰਿਆ ਤਾਂ ਨਾਲ ਵਹਾ ਕੇ ਲੈ ਜਾਊਗਾ, ਫਿਰ ਰਿਸਕ ਤਾਂ ਲੈਣੇ ਪੈਂਦਾ ਹੈ ਪਸ਼ੂਆਂ ਵਾਸਤੇ, ਪਸ਼ੂ ਭੁੱਖੇ ਮਰ ਜਾਣਗੇ।
ਹਾਂ
ਕਈ ਵਾਰੀ ਸਾਨੂੰ ਸੁੱਕੀ ਤੂੜੀ ਪਾਉਣੀ ਪੈਂਦੀ ਹੈ ਤੇ ਸਾਨੂੰ ਆਪ ਦਾ ਵੀ ਲੰਗਰ ਪਾਣੀ ਦਾ ਔਖਾ ਹੁੰਦਾ।
ਹਾਂ
ਹੁਣ ਪਾਣੀ ਘਰਾਂ 'ਚ ਵੜਾ ਪਿਆ ਹੈ।
ਹਾਂ, ਮਤਲਬ ਘਰਾਂ 'ਚ ਪਾਣੀ ਅੰਦਰ ਵੜਿਆ ਪਿਆ। ਹਾਂਜੀ ਹਾਂਜੀ।
ਹਾਂ, ਵੜਿਆ ਪਿਆ ਘਰਾਂ 'ਚ ਪਾਣੀ।
ਇਹ ਤਾਂ ਫਿਰ ਜਦੋਂ ਪਾਣੀ ਆਉਂਦਾ ਸੁੱਟਦਾ, ਇਹ ਸੰਪਰਕ ਪੂਰਾ ਟੁੱਟ ਜਾਂਦਾ।
ਹਾਂ, ਇਹ ਸਾਰਾ ਇੰਡੀਆ ਨਾਲ ਸੰਪਰਕ ਟੁੱਟ ਜਾਂਦਾ ਹੈ, ਪਾਕਿਸਤਾਨ ਦੇ ਨਾਲ ਲਾਸਟ ਪਿੰਡ ਹੈ ਗੱਟੀ ਰਾਜੋ ਕੇ।
ਤੁਸੀਂ ਹੁਣ ਨਾਲ ਤੁਹਾਨੂੰ ਕਿੰਨੇ ਕਿਲੋਮੀਟਰ ਆ ਸਰਹੱਦ?
ਸਰਹੱਦ ਬਸ ਕਿਲੋਮੀਟਰ ਹੀ ਹੈਗੀ ਹੈ ਨਾਲ।
ਬਾਰਡਰ ਕਿਲੋਮੀਟਰ ਤੇ ਹੀ ਆ।
ਹਾਂਜੀ,
ਤਾਂ ਆਹ ਬਾਈ ਦੀ ਇੱਕ ਤਸਵੀਰ ਜ਼ਰੂਰ ਦਿਖਾਇਓ। ਬਾਈ ਹਰ ਰੋਜ਼ ਹੀ ਐਵੇਂ ਲੈ ਕੇ ਆਉਣੇ ਹੋ?
ਹਾਂਜੀ ਹਾਂਜੀ, ਹਰ ਰੋਜ਼, ਹਰ ਰੋਜ਼।
ਹੈਂ, ਹਰ ਰੋਜ਼ ਹੀ ਐ? ਐਂ ਤਾਂ ਫਿਰ ਬਾਈ ਔਖਾ ਬਹੁਤ ਆ ਯਾਰ।
ਬਹੁਤ ਬਹੁਤ ਔਖਾ ਹੋ ਗਿਆ।
ਤਾਂ ਇਹ ਦੇਖੋ ਆ ਬਜ਼ੁਰਗ ਬੀਬੀਆਂ ਵੀ ਤੁਸੀਂ ਦੇਖੋ ਕਿ ਆਪਣਾ ਸਮਾਨ ਹਰ ਰੋਜ਼ ਇਹਨਾਂ ਨੂੰ ਇਸ ਤਰ੍ਹਾਂ ਦੇ ਨਾਲ ਚੁੱਕ ਕੇ ਲਿਆਉਣਾ ਪੈਂਦਾ। ਇਹ ਫਿਰ ਤੁਹਾਡੇ ਸੁੱਖ ਸਹੂਲਤ ਨਹੀਂ ਮਿਲਦੀ ਕਿਉਂਕਿ ਇਹ ਹਰ ਵਾਰੀ ਆਉਂਦਾ ਤੁਹਾਡੇ ਤਾਂ।
ਕੋਈ ਸਹੂਲਤ ਨਹੀਂ ਮਿਲਦੀ ਸਾਡੇ। ਭਗਵੰਤ ਮਾਨ ਆਏ ਸੀ, ਪਤਾ ਨਹੀਂ ਕਹਿ ਕੇ ਗਏ ਨੇ ਕੁਝ ਵੀ ਮੁਆਵਜ਼ਾ ਮੁਆਵਜ਼ਾ ਦਵਾਂਗੇ, ਸਭ ਕੁਝ ਨੁਕਸਾਨ ਹੋ ਗਿਆ, ਕੁਝ ਨਹੀਂ ਬਚਿਆ ਇੱਥੇ ਸਾਡੇ ਵਾਸਤੇ।
ਹਾਂ ਹਾਂ।
23 'ਚ ਵੀ ਹੜ੍ਹ ਆਏ ਸੀ, ਕੁਝ ਨਹੀਂ ਮਿਲਿਆ ਉਦੋਂ।
ਪਿਛਲੀ ਵਾਰੀ ਮਿਲਿਆ?
ਹਾਂ, ਹੁਣ ਵੀ ਨਹੀਂ ਮਿਲਿਆ ਕੁਝ ਵੀ, ਕੁਝ ਨਹੀਂ ਮਿਲਿਆ।
ਪਿਛਲੀ ਵਾਰੀ ਵੀ ਕੁਝ ਨਹੀਂ ਮਿਲਿਆ। ਮਾਤਾ ਜੀ ਐਂ ਤਾਂ ਹਰ ਰੋਜ਼ ਐਂ ਲਿਆਉਣਾ ਬਹੁਤ ਔਖਾ ਐ ਤਾਂ।
ਹੋਰ ਔਖਾ ਹੀ ਵੀਰੇ, ਕੀ ਕਰੀਏ।
ਹੈਂ,
ਹਾਂ, ਔਖਾ ਹੀ ਹੈ, ਪਸ਼ੂਆਂ ਦਾ ਚਾਰਾ ਬਹੁਤ ਔਖਾ ਹੈ।
ਤੇ ਤੁਹਾਨੂੰ ਬੋਟਸ ਬੂਟਸ ਨਹੀਂ ਮਿਲੀਆਂ ਵੀ ਕਿਸ਼ਤੀ ਰਾਹੀਂ ਲੈ ਆਓ ਸਮਾਨ?
ਨਾ, ਨਹੀਂ ਮਿਲੀਆਂ ਵੀਰੇ, ਨਾ।
ਕੁਝ ਨਹੀਂ ਮਿਲੀਆਂ। ਮੁੱਖ ਮੰਤਰੀ ਸਾਹਿਬ ਆਏ ਸੀ ਪਿਛਲੇ ਦਿਨਾਂ 'ਚ, ਕੁਝ ਦੇ ਕੇ ਗਏ ਕੋਈ ਸੁੱਖ ਸਹੂਲਤ ਤੁਹਾਨੂੰ?
ਨਹੀਂ ਦੇਖ ਗਏ, ਕੁਛ ਵੀ ਨਹੀਂ ਹੈਗਾ।
ਫਿਰ ਉਹ ਆਪਦੀਆਂ ਤਸਵੀਰਾਂ ਤੋਂ ਤੁਹਾਨੂੰ ਇਹੀ ਹਾਲਾਤ ਨੇ, ਇਹੀ ਹਾਲਾਤ ਬਾਪੂ ਜੀ, ਇਹੀ ਹਾਲ ਆ।
ਹਾਂਜੀ, ਇਹੀ ਹਾਲ ਹੈ ਜੀ।
2023 ਦੇ ਵਿੱਚ ਵੀ ਤੁਹਾਡਾ ਇਹੀ ਹਾਲ ਸੀ।
ਇਹ ਆ ਪਿਛਲੀ ਵਾਰ ਵੀ ਇਹੀ ਹਾਲ ਹੈ, ਬਹੁਤ ਟੁੱਟ ਗਿਆ ਸੀ, ਇੱਥੇ ਤਾਂ ਡੂੰਘਾ ਬਹੁਤ ਪਾਣੀ ਹੋ ਗਿਆ ਸੀ, ਲੰਗਰ ਬਹੁਤ ਔਖੇ ਹੋ ਗਏ ਜੀ।
ਅੱਛਾ। ਹਾਂ,
ਹੁਣ ਅਜੇ ਤਾਂ ਕੋਈ ਗੱਲਬਾਤ ਪਰ ਹੋਵੇ ਤੇ ਪੂਰੀ ਕਿੰਨਾ ਸਾਦੀ ਹੋਵੇ ਤੇ।
ਤੁਹਾਡੇ ਕਿੰਨਾ ਘਰਾਂ 'ਚ ਕਿੰਨਾ ਕਿੰਨਾ ਪਾਣੀ ਖੜਾ, ਕਿੰਨੇ ਕਿੰਨੇ?
ਘਰਾਂ 'ਚ ਫੁੱਟ ਫੁੱਟ ਪਾਣੀ ਆ, ਦੇਖ ਲਓ ਸਾਰਾ ਘਰਾਂ 'ਚ ਪਾਣੀ ਪਾਣੀ ਆ।
ਸਾਰੇ ਘਰਾਂ 'ਚ ਪਾਣੀ ਪਾਣੀ।
ਹਾਂ, ਪਾਣੀ ਪਾਣੀ ਆ ਸਾਰੀਆਂ।
ਜ਼ਮੀਨਾਂ ਤੁਹਾਡੀਆਂ ਇੱਥੇ ਹੀ ਹੋਣਗੀਆਂ ਮਤਲਬ?
ਹਾਂ, ਸਾਰੀਆਂ ਜ਼ਮੀਨਾਂ ਨੇ, ਸਾਰਾ ਇੱਥੇ ਝੋਨਾ ਲੱਗਿਆ ਸੀ, ਸਾਰਾ ਡੁੱਬ ਗਿਆ ਸਾਰਾ, ਕੁਝ ਨਹੀਂ ਬਚਿਆ ਇੱਥੋਂ, ਇੱਕ ਚਾਵਲ ਵੀ ਨਹੀਂ ਲਿਜਾ ਸਕਣੇ ਕੱਢ ਕੇ, ਕੁਝ ਨਹੀਂ।
ਸਾਰਾ ਦਾ ਸਾਰਾ ਗਿਆ, ਕੁਝ ਵੀ ਨਹੀਂ ਬਚਿਆ।
ਮੁਸ਼ਕ ਮਾਰਦੀਆਂ ਜ਼ਮੀਨਾਂ ਦੇਖ ਕੇ,
ਫਿਰ ਕਿਵੇਂ ਚੱਲੂਗਾ ਬਾਈ ਕੰਮ ਗਾਹਾਂ?
ਐਵੇਂ ਔਖਾ ਹੀ ਆ ਸਾਡਾ ਹੁਣ ਤਾਂ।
ਹਾਂਜੀ ਬਾਈ।
ਬਾਈ ਸਾਨੂੰ ਤਾਂ ਬਹੁਤ ਮੁਸ਼ਕਲ ਆ ਰਹੀ ਏ।
ਹਾਂ, ਮੁੱਖ ਮੰਤਰੀ ਸਾਹਿਬ ਨੇ ਕੁਛ,
ਮੁੱਖ ਮੰਤਰੀ ਕੁਛ ਵੀ ਨਹੀਂ ਦੇ ਰਿਹਾ, ਕੁਛ ਵੀ।
ਹਾਂ,
ਖਾਲੀ ਹੱਥੀ ਬਸ ਬੈਠੇ ਆ। ਨਾ ਸਾਨੂੰ ਆਹ ਫਸਲਾਂ ਦਾ ਮੁਆਵਜ਼ਾ ਮਿਲਣਾ ਨਾ ਕੁਛ।
ਆ ਤਾਂ ਲਿਆਉਣਾ ਵੀ ਬਹੁਤ ਔਖਾ ਪਿੱਛੇ ਤੋਂ।
ਬਹੁਤ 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 ਔਖਾ ਵੀਰ ਜੀ।
ਹਾਂ, ਉਹਦਾ ਪਾਣੀ ਦਾ ਵਹਾਅ ਬਹੁਤ ਜ਼ਿਆਦਾ, ਡਰ ਨਹੀਂ ਲੱਗਦਾ ਵੀ ਵਿੱਚ ਨਾ ਰੁੜ ਜੀ?
ਲੱਗਦਾ ਬਾਈ ਬਾਹਰ।
ਹਾਂ, ਫਿਰ
ਬਾਕੀ ਹੁਣ ਜਾਨ ਦੀ ਬਾਜੀ ਖੇਡ ਕੇ ਲੈ ਕੇ ਆ ਰਹੇ ਹਾਂ ਡੰਗਰਾਂ ਵਾਸਤੇ।
ਇਹ ਹਰ ਰੋਜ਼ ਹੀ ਇਦਾਂ ਕਰਦੇ ਹੋ?
ਹਾਂਜੀ ਹਾਂਜੀ, ਹਰ ਰੋਜ਼ ਡੇਲੀ ਦਾ ਕੰਮ ਹੈ।
ਤੁਹਾਨੂੰ ਨਹੀਂ ਕੋਈ ਵੋਟਸ ਬੂਟਸ ਦਿੱਤੀ, ਕੋਈ ਲਿਸਟ ਕੋਈ ਸੀ?
ਨਹੀਂ ਦਿੱਤੀ, ਨਹੀਂ ਦਿੱਤੀ ਵੀਰ ਜੀ, ਨਹੀਂ ਜੀ।
ਕੋਈ ਵੀ ਨਹੀਂ ਦਿੱਤੀ। ਮੁੱਖ ਮੰਤਰੀ ਸਾਹਿਬ ਆਏ ਸੀ, ਕਹਿ ਦੇਣਾ ਸੀ ਉਹਨਾਂ ਨੂੰ।
ਉਹ ਸਵੇਰੇ ਸਵੇਰੇ ਚੁੱਕ ਕੇ ਲੈ ਗਏ ਨੇ ਉਹ ਆਪ ਹੀ ਮੁੱਖ ਮੰਤਰੀ।
ਅੱਛਾ, ਤੁਹਾਨੂੰ ਕਹਿ ਦੇਣਾ ਸੀ ਤੁਸੀਂ ਵੀ ਸਾਨੂੰ ਵੋਟ ਦੇ ਦਿਓ ਮੁੱਖ ਮੰਤਰੀ ਨੂੰ।
ਹਾਂਜੀ, ਕਿਹਾ ਬਾਈ, ਉਹ ਕਹਿੰਦਾ ਇੱਧਰ ਕਿਹੜਾ ਪਾਣੀ ਹੈਗਾ, ਉਹਨੂੰ ਆਪ ਹੀ ਪਤਾ, ਉਹ ਅੰਨਾ ਹੋਇਆ ਹੈ।
ਅੱਛਾ, ਇਹ ਕਹਿੰਦੇ ਵੀ ਪਾਣੀ ਹੈ ਨਹੀਂ ਇੱਧਰ।
ਪਾਣੀ ਹੈ ਨਹੀਂਗਾ।
ਸੁਣੀ ਨਹੀਂ ਤੁਹਾਨੂੰ, ਮਿਲਾਇਆ ਨਹੀਂ ਮੁੱਖ ਮੰਤਰੀ ਨਾਲ?
ਨਹੀਂ ਨਹੀਂ ਸਰ, ਅਸੀਂ ਨਹੀਂ ਮਿਲੇ ਉਹਨਾਂ ਨਾਲ ਫਿਰ।
ਹੈਂ, ਇਹ ਹਾਲਾਤ ਨੇ ਇਹਨਾਂ ਪਿੰਡਾਂ ਦੇ। ਤੁਸੀਂ ਉਹ ਬਾਈ ਨੂੰ ਦੇਖ ਸਕਦੇ ਹੋ ਕਿ ਬਾਈ ਹੋਰੇ ਹਰ ਰੋਜ਼ ਇੱਕ ਪੰਡ, ਜੇਕਰ ਡੰਗਰ 5-7 ਨੇ ਤਾਂ ਇੱਕ ਪੰਡ ਤਕਰੀਬਨ 5-7-8 ਡੰਗਰਾਂ ਨੂੰ ਇੱਕ ਵਾਰੀ ਦੀ ਇੱਕ ਪੰਡ ਜਿਹੜੀ ਆ ਉਹ ਲੱਗ ਜਾਂਦੀ ਆ। ਤਾਂ ਹਰ ਰੋਜ਼ ਜਿਹੜਾ ਆਪਦੇ ਲਈ ਖਾਣ ਪੀਣ ਦੀਆਂ ਵਸਤਾਂ ਨੇ ਉਹ ਵੀ ਇਸੇ ਤਰ੍ਹਾਂ ਲਿਆਉਣੀਆਂ ਨੇ, ਤੇ ਜਿਹੜਾ ਪਸ਼ੂਆਂ ਦੇ ਲਈ ਹੈਗਾ ਚਾਰਾ ਉਹ ਵੀ ਇਹ ਕਹਿੰਦੇ ਨੇ ਕਿ ਅਸੀਂ ਇਸੇ ਤਰ੍ਹਾਂ ਹੀ ਲਿਆਉਣੇ ਆ, ਸਾਨੂੰ ਕਿਸੇ ਤਰ੍ਹਾਂ ਦੀ ਕੋਈ ਸੁੱਖ ਸਹੂਲਤ ਜਿਹੜੀ ਹੈਗੀ ਆ ਉਹ ਨਹੀਂ ਮਿਲੀ। ਪਿਛਲੇ 15 ਦਿਨਾਂ ਤੋਂ ਪਾਣੀ ਜਿਹੜਾ ਹੈਗਾ ਉਹ ਇਸ ਤਰ੍ਹਾਂ ਦੇ ਨਾਲ ਵਗ ਰਿਹਾ। ਜਿਹੜੀ ਪਿਛਲੀ ਵਾਰੀ ਨਾਲੋਂ ਮਤਲਬ ਐਤਕੀ ਪਾਣੀ ਵੱਧਦਾ 23 ਨਾਲੋਂ,
ਹਾਂ, ਪਿਛਲੀ 23 ਨਾਲੋਂ ਬਹੁਤ ਜ਼ਿਆਦਾ ਪਾਣੀ ਵੱਧ ਆਇਆ ਇਹ ਤਾਂ।
23 ਨਾਲੋਂ ਬਹੁਤ ਜ਼ਿਆਦਾ।
ਹਾਂ, ਬਹੁਤ ਜ਼ਿਆਦਾ ਵੱਧ ਹੈ।
ਜਿਹੜਾ 23 ਚ ਖਰਾਬਾ ਹੋਇਆ ਉਹਦਾ ਕੁਝ ਤੁਹਾਨੂੰ ਮਿਲਿਆ?
ਨਹੀਂ, ਕੁਝ ਨਹੀਂ ਮਿਲਿਆ ਸਾਨੂੰ।
ਕੋਈ ਮੁਰਗੀ ਦਾ, ਬੱਕਰੀ ਦਾ ਕੋਈ ਮੁਆਵਜ਼ਾ?
ਨਾ ਨਾ, ਮੁਰਗੀ ਤਾਂ ਕਹਿੰਦੇ ਇੱਥੇ ਤਾਂ ਬੰਦੇ ਰੁੜ ਗਏ, ਬੰਦਿਆਂ ਦਾ ਨਹੀਂ ਕੁਝ ਮਿਲਿਆ ਤੇ।
ਅੱਛਾ, ਬੰਦੇ ਵੀ ਤੁਹਾਡੇ
ਹਾਂ ਹਾਂ, ਹੁਣ ਐਤਕੀ ਸਾਡੇ ਮੁੰਡਿਆਂ ਦੇ ਹੈਗੇ ਨੇ ਗੁਆਂਢੀ, ਉਹਨਾਂ ਦੇ ਕੱਟਾ ਰੁੜ ਗਿਆ ਤੇ ਡੰਗਰ ਰੁੜ ਗਿਆ ਸੀ, ਮੱਝ ਰੁੜ ਗਈ, ਵੇਚ ਹੀ ਗਿਆ, ਪਤਾ ਨਹੀਂ ਕਿੱਧਰ ਗਿਆ ਚਲੇ, ਪਤਾ ਨਹੀਂ ਲੱਗਿਆ।
ਵਿੱਚ ਹੀ ਗਿਆ ਪਾਣੀ, ਉਹ ਪਤਾ ਨਹੀਂ ਲੱਗਿਆ।
ਹਾਂ,
ਇਹ ਫਿਰ ਪਾਣੀ ਨੇ ਤੁਹਾਨੂੰ ਸਮਾਨ ਸਮੂਨ ਵੀ ਨਹੀਂ ਚੱਕਣ ਦਿੱਤਾ ਆਪਦੇ ਘਰਾਂ ਚੋਂ ਇੱਕ?
ਨਾ ਨਾ, ਪਾਣੀ ਦਾ ਪਤਾ ਨਹੀਂ ਲੱਗਿਆ, ਯਕਦਮ ਹੀ ਵੱਧ ਗਿਆ ਸੀ। ਅੱਜ ਤੋਂ 15 ਦਿਨ ਪਹਿਲਾਂ ਦਾ ਪਾਣੀ ਚੱਲੀ ਜਾਂਦਾ।
ਹਾਂ, ਇਹ ਹਾਲਾਤ ਤੁਹਾਡੇ 15 ਦਿਨਾਂ ਦੇ, 15 ਦਿਨਾਂ ਦੇ ਹਾਲਾਤ ਨੇ।
ਹਾਂ, 15 ਦਿਨਾਂ ਦੇ ਆ। ਹੁਣ ਪਤਾ ਨਹੀਂ ਕਿੰਨਾ ਟਾਈਮ ਚੱਲੂਗਾ, 2 ਮਹੀਨੇ ਚੱਲੂਗਾ ਕਿ ਮਹੀਨਾ ਚੱਲੂਗਾ। ਬਹੁਤ ਹੀ ਔਖਾ ਹੋਇਆ ਪਿਆ ਸਾਡੇ ਨਾਲ ਤਾਂ, ਇੱਕ ਨਾ ਰੋਇਆ ਨਹੀਂ ਜਾਂਦਾ। ਬਾਕੀ ਸਾਡੇ ਨਾਲ ਹਰੇਕ ਵਾਰੀ ਧੱਕਾ ਹੀ ਹੋ ਜਾਂਦਾ ਹਰ ਵਾਰੀ।
ਹਰ ਵਾਰੀ ਹਨਾ। ਤੁਸੀਂ ਤਾਂ ਫਿਰ ਪਾਕਿਸਤਾਨ ਨਾਲ ਹੀ ਮਿਲ ਜਾਂਦੇ ਜੋ ਇੱਧਰ,
ਹਾਂ, ਮਿਲ ਜਾਂਦੇ ਹਾਂ ਅਸੀਂ ਉਹਨਾਂ ਨਾਲ, ਪਾਕਿਸਤਾਨ ਮਿਲਾ ਹੀ ਦੇਣ ਪੱਕਾ, ਇਧਰ ਸੰਪਰਕ ਤੋੜਨ ਇੰਡੀਆ ਨਾਲ ਤੇ ਪਾਕਿਸਤਾਨ ਨਾਲ ਸਾਡਾ ਪਿੰਡ ਰਲਾ ਦੇਣ।
ਜੋ ਤੁਹਾਨੂੰ ਸਹੂਲਤ ਹੀ ਨਹੀਂ ਦਿੰਦੇ ਕੋਈ।
ਸਹੂਲਤ ਨਹੀਂ ਦਿੰਦੇ, ਕੋਈ ਸਹੂਲਤ ਨਹੀਂ ਸਾਨੂੰ, ਐਵੇਂ ਹੀ ਬਸ ਬੈਠੇ ਸਾਡੇ ਨਾਂ ਦੀਆਂ ਵੋਟਾਂ ਲੈ ਜਾਂਦੇ ਨੇ ਸਾਡੇ ਕੋਲੋਂ ਤੇ ਬਸ ਹੋਰ ਕੁਛ ਨਹੀਂ ਮਿਲਦਾ।
ਅੱਛਾ,
ਵੋਟਾਂ ਮੰਗਣ ਖੇਰੀ ਸਾਰੇ ਆਉਂਦੇ ਨੇ, ਮਿੰਨਤਾਂ ਕਰਦੇ ਨੇ, ਪੈਰ ਫੜਦੇ ਨੇ ਉਦੋਂ।
ਹਾਂ, ਤੇ ਵੋਟਾਂ ਵੇਲੇ ਫਿਰ ਕਹਿ ਦਿਆ ਕਰੋ
ਤੇ ਹੁਣ ਭਗਵੰਤ ਮਾਨ ਆਇਆ ਸੀ, ਸਾਨੂੰ ਕਿਸੇ ਨੇ ਨੇੜੇ ਨਹੀਂ ਲੱਗਣ ਦਿੱਤਾ।
ਜਾ ਆਉਣਾ। ਕਿਉਂ?
ਵੋਟਾਂ ਵੇਲੇ ਤਾਂ ਆਮ ਬੰਦਾ ਸੀ, ਵੋਟਾਂ ਵੇਲੇ ਤਾਂ ਨਾਲ ਬਹਿੰਦਾ ਸੀ ਮੰਜੇ ਤੇ, ਤੇ ਹੁਣ ਤਾਂ ਕਿਸੇ ਨੇ ਨੇੜੇ ਨਹੀਂ ਲੱਗਣ ਦਿੱਤਾ।
ਅੱਛਾ, ਕਿਉਂ ਨੇੜੇ ਤੁਸੀਂ ਕੋਲੇ ਹੋ ਕਹਿੰਦੇ ਆਮ ਘਰ ਦਾ ਮੁੱਖ ਮੰਤਰੀ ਨੇੜੇ,
ਕੋਲੇ ਪੁਲਿਸ ਜਾਣ ਨਹੀਂ ਦਿੰਦੀ ਸੀ ਨੇੜੇ, ਗੱਲਬਾਤ ਨਹੀਂ ਕਰਨ ਦਿੱਤੀ,
ਕਿਸੇ ਤਰ੍ਹਾਂ ਦੀ ਕੋਈ ਗੱਲ ਤੁਹਾਨੂੰ ਕਰਨੀ ਨਹੀਂ ਦਿੱਤੀ।
ਨਹੀਂ ਕਰਨ ਦਿੱਤੀ ਸਾਨੂੰ ਗੱਲਬਾਤ ਕੋਈ।
ਹੂੰ, ਆ ਬਾਈ ਉਰੇ ਕਿੰਨਾ ਬਾਈ, ਹਰ ਰੋਜ਼ ਹੀ ਐਸਾ ਨਹੀਂ ਚੱਲਦਾ ਤੁਹਾਡਾ?
ਆਹ 15 ਦਿਨ ਹੋ ਗਏ, 15 ਦਿਨ ਇੱਕ ਦਿਨ ਨਹੀਂ ਹੋਇਆ, ਅੱਜ ਪਹਿਲਾ ਦਿਨ ਥੋੜਾ ਹੈ।
ਇਹ ਤਾਂ ਫਿਰ ਔਖਾ ਹੀ ਬਹੁਤ ਹੈ ਇੱਥੋਂ ਲਿਆਉਣੀ ਤਾਂ ਆਪ ਰੁੜਨ ਦਾ ਵੀ।
ਆਹ ਵੇਖ ਲਓ, ਤੁਹਾਡੇ ਸਾਹਮਣੇ ਹੀ ਹੈ, ਤੁਹਾਨੂੰ ਵੀ ਵਿਖੀ ਜਾਂਦਾ ਹੀ ਏ।
ਹਾਂ, ਆਪਦੇ ਵੀ ਰੁੜਨ ਦਾ ਹੋਏਗਾ ਵੀ ਕਿਤੇ ਆਪ ਨਾ ਰੁੜ।
ਤੇ ਹੋਰ ਪੂਰੀ ਸੰਭਾਵਨਾ ਰੁੜਨ ਦੀ ਕਿ।
ਸੁਣੀ ਭਗਵੰਤ ਮਾਨ ਆਇਆ ਸੀ ਪਿਛਲੇ ਦਿਨਾਂ 'ਚ,
ਭਗਵੰਤ ਮਾਨ ਤਾਂ ਆਇਆ।
ਸੁਣੀ ਉਹਨੇ ਗੱਲਬਾਤ ਕੋਈ ਤੁਹਾਨੂੰ ਸਹੂਲਤ ਦੇ ਕੇ ਗਿਆ?
ਸਹੂਲਤ ਇੱਥੇ ਹੁਣ ਵੱਡੇ ਬੰਦਿਆਂ ਨੂੰ ਪਤਾ, ਹਨ ਤਾਂ ਨੇੜੇ ਕੋਲ ਲੱਗਣ ਦਿੱਤਾ ਨੇ। ਹੁਣ ਪੰਚਾਇਤ ਹੀ ਗਈ ਨੇੜੇ, ਵੱਡੇ ਮੁਖੀ ਬੰਦੇ ਉਹਨਾਂ ਦਾ ਵਿਚਾਰਿਆਂ ਨੇ ਜਾਣਾ ਹੀ, ਮੁਖੀ ਬੰਦਿਆਂ ਨੇ।
ਨੇੜੇ ਨਹੀਂ ਲੱਗਣ ਦਿੱਤਾ, ਤੁਹਾਨੂੰ ਨਹੀਂ ਲੱਗਣ ਦਿੰਦੇ। ਤੁਹਾਨੂੰ ਲੱਗਣ ਨਹੀਂ ਦਿੱਤਾ ਨਾਲ ਨੇ।
ਨਹੀਂ, ਅਸੀਂ ਆਪ ਹੀ ਨਹੀਂ ਗਏ, ਅਸੀਂ ਤਾਂ ਲੰਗਰ ਲੰਗਰ ਪਿੱਛਾਂ ਛਕਦੇ ਰਹੇ।
ਤੁਹਾਡੇ ਪਿਛਲੀ ਵਾਰੀ ਕੁਝ ਮਿਲਿਆ ਤੁਹਾਨੂੰ ਖਰਾਬੇ ਖਰੂਬੇ ਦਾ?
ਨਾ ਨਾ, 23 ਚ ਕੁਛ ਨਹੀਂ ਮਿਲਿਆ।
ਕੁਝ ਨਹੀਂ ਵੀ ਨਹੀਂ ਮਿਲਿਆ।
ਨਾ, ਇਹ ਰਾਸ਼ਨ ਪਾਣੀ ਜ਼ਰੂਰ ਮਿਲਿਆ।
ਇਹ ਹਾਲਾਤ ਨੇ ਗੱਟੀ ਰਾਜੋਕੇ ਪਿੰਡ ਆ ਉਹਦੇ ਇਹ ਹਾਲਾਤ ਨੇ। ਕਹਿੰਦੇ ਨੇ ਕਿ ਅਸੀਂ ਇੰਨੇ ਕੁ ਦੁਖੀ ਹਾਂ ਕਿ ਸਾਨੂੰ ਭਾਵੇਂ ਤੁਸੀਂ ਪਾਕਿਸਤਾਨ ਦੇ ਨਾਲ ਹੀ ਰਲਾ ਦਿਓ ਇੰਨਾ, ਕਿਉਂਕਿ ਮੁੱਖ ਮੰਤਰੀ ਸਾਹਿਬ ਪਿਛਲੇ ਦਿਨਾਂ ਦੇ ਵਿੱਚ ਆਉਂਦੇ ਨੇ ਪਰ ਮੁੱਖ ਮੰਤਰੀ ਸਾਹਿਬ ਸਾਡੀ ਸੁਣਨ ਦੇ ਲਈ ਨਹੀਂ ਆਏ, ਸਾਨੂੰ ਨੇੜੇ ਤੱਕ ਜਿਹੜਾ ਨਹੀਂ ਲੱਗਣ ਦਿੱਤਾ ਗਿਆ। ਇਹ ਹਾਲਾਤ ਨੇ। ਇਹ ਤਾਂ ਤੁਹਾਨੂੰ ਤਸਵੀਰਾਂ ਦੇ ਵਿੱਚ ਤਸਵੀਰਾਂ ਜਿਹੜੀਆਂ ਨੇ ਕੁਝ ਚੰਦ ਮਿੰਟਾਂ ਦੀਆਂ ਕੈਦ ਹੋਈਆਂ ਨੇ, ਪਰ ਇਹ ਉਹ ਲੋਕ ਨੇ ਜਿਹੜੇ ਪਿਛਲੇ 15 ਦਿਨਾਂ ਤੋਂ ਇਹ ਨਰਕ ਵਰਗੇ ਹਾਲਾਤ ਜਿਹੜੇ ਆ ਭੁਗਤ ਰਹੇ ਨੇ, ਭੋਗ ਰਹੇ ਨੇ। ਜਿਵੇਂ ਇਹਨਾਂ ਦੇ ਕਹਿਣ ਮੁਤਾਬਕ ਇਹ ਆ ਕਿ ਇਹ ਨਹੀਂ ਪਤਾ ਕਿ 2 ਮਹੀਨੇ ਪਾਣੀ ਨਾ ਉਤਰੇ, ਕਿੰਨਾ ਚਿਰ ਨਾ ਉਤਰੇ। ਕੋਈ ਆਸ ਉਮੀਦ ਹੈਗੀ ਆ ਕਿੰਨਾ ਚਿਰ ਪਾਣੀ ਉਤਰੂਗਾ ਤੁਹਾਨੂੰ?
ਇਹ ਤਾਂ ਸਾਨੂੰ ਪਤਾ ਨਹੀਂਗਾ ਵੀ, ਪਤਾ ਨਹੀਂ ਕਹਿੰਦੇ ਨੇ ਮਗਰੋਂ ਛੱਡ ਤਾਂ ਹੋਰ ਪਾਣੀ
ਸਾਡਾ ਜਾਂ ਕੋਈ ਪਤਾ ਨਹੀਂ, ਸੱਤੇ ਦਰਿਆ ਰਲਦੇ ਸਾਰਾ ਇੱਥੋਂ
ਹਾਂ,
ਤੇ ਸਾਰੇ ਮੈਨੂੰ ਪਾਣੀ ਪਾਣੀ ਹੋਇਆ ਪਿਆ।
ਲੰਘਦਾ ਪਿਆ ਜੀ।
ਹੁਣ ਤਾਂ ਔਖਾ ਹੀ ਹੈ ਸਾਡਾ ਤਾਂ, ਜਮਾਂ ਹੀ
ਕਿੰਨਾ ਘੁੰਮ ਘੁੰਮ ਤੇ ਪਾਣੀ ਇੱਥੋਂ ਲੰਘਦਾ ਪਿਆ।
ਜਮੀ ਔਖਾ,
ਜਮਾਂ ਹੀ ਔਖਾ। ਨਾ ਕੋਈ ਸਮਾਨ ਕੁਝ ਵੀ ਨਹੀਂ ਕੱਢਿਆ, ਸੰਦ ਸੁੰਦ ਸਾਰਾ ਕੁਝ ਘਰੇ ਖੜਿਆ, ਹਾਂ ਬੱਚੇ ਵੀ ਘਰੇ ਹੈਗੇ ਆ।
ਘਰ ਦਾ ਸਮਾਨ ਵੀ ਉੱਥੇ ਪਿਆ।
ਤੇ ਜਾਂ ਤਾਂ ਡੈਮ ਡੂਮ ਤੋੜਨ ਚੱਲ, ਇੱਕ ਵਾਰੀ ਰੋੜਨ ਕੰਮ ਨਿਬੇੜਨ ਸਾਰਾਂ ਦਾ।
ਹਾਂ
ਵਾਰ ਵਾਰ ਕਿਉਂ ਪਾਣੀ ਛੱਡਦੇ? ਇੱਕ ਵਾਰੀ ਡੈਮ ਖੋਲਣ ਚੱਲ, ਤੋੜਦੇ ਹੁਣ ਤੇ ਕੰਮ ਹੀ ਨਿਬੜ ਜੇ, ਸਾਰੇ ਰੋੜ ਰੋੜ ਜਾਣ ਤੇ ਮਗਰੋਂ ਪੈਲੀਆਂ ਮੱਲ ਲੈਣ ਸਰਕਾਰ।
ਹਾਂ, ਤੁਹਾਨੂੰ ਲੱਗਦਾ ਵੀ ਇਹ ਜਾਣ ਬੁੱਝ ਕੇ ਕਰਦੇ ਆ, ਇਹਦਾ ਕੁਝ ਹੁੰਦਾ ਜਾਣ ਬੁੱਝ ਕੇ ਤਾਂ?
ਇਹ ਤਾਂ ਹੁਣ ਵੇਖੋ, ਸਾਨੂੰ ਤਾਂ ਕਹਿ ਦਿੰਦੇ ਕੁਦਰਤੀ ਆਫਤ ਹੈ, ਅਸੀਂ ਵੀ ਮੰਨ ਲੈਂਦੇ ਚੱਲ ਕੁਦਰਤੀ ਆਫਤ ਹੈਗੀ ਆ, ਤੇ ਇੰਨਾ ਥੋੜੀ ਹੁੰਦਾ ਵੀ ਕੁਦਰਤੀ ਆਫਤ ਹਰੇਕ ਸਾਲ ਬਾਅਦ ਆਉਂਦੀ ਆ।
ਹਾਂ ਹਾਂ, ਆਏ ਵਾਰੀ ਆਏ ਵਾਰੀ।
ਆਏ ਵਾਰੀ ਆਏ ਵਾਰੀ ਸਾਨੂੰ ਹੀ ਕੁਦਰਤੀ ਆਫਤ ਆਉਣੀ ਹੈ।
ਫਿਰ ਤੁਸੀਂ ਤਾਂ ਫਿਰ ਕੀ ਕਮਾਉਂਦੇ ਹੋਵੋਗੇ ਜਦੋਂ ਆਹ ਕੁਛ ਹੀ ਹੁੰਦਾ ਤੁਹਾਨੂੰ, ਤੁਸੀਂ ਕੀ
ਦੂਜਾ ਸੀਜ਼ਨ ਹੋ ਗਿਆ ਸਾਨੂੰ।
ਸਾਡਾ ਤਾਂ ਬਸ ਐਵੇਂ ਚੱਲੀ ਜਾਂਦਾ ਦਾਲ ਫੁਲਕਾ, ਜਿਵੇਂ ਸੰਸਦ ਆ ਜਾਂਦੀ ਹੈ ਉਧਰੋਂ ਖਾ ਲਿਆ, ਕਦੇ ਕਿਧਰੋਂ ਖਾ ਲਿਆ, ਮੰਗਣ ਵਾਲਾ ਹੀ ਕੰਮ ਹੈ।
ਹਾਂ ਹਾਂ
ਅਸੀਂ ਮੰਗਣ ਵਾਲੇ ਤੋਂ ਵੱਧ ਹੋਏ ਪਏ ਹਾਂ।
ਹਾਂ, ਮੰਗ ਕੇ ਖਾਣਾ ਪੈਂਦਾ।
ਮੰਗ ਕੇ ਖਾਣਾ ਪੈਂਦਾ। ਅਸੀਂ ਕਹਿੰਦੇ ਵੀ ਸਾਨੂੰ ਮੰਗ ਤੇ ਨਾ ਖਾਣਾ ਪਵੇ, ਸਾਡਾ ਜੋ ਹੱਕ ਹੈ ਸਾਨੂੰ ਉਹ ਦਿੱਤਾ ਜਾਵੇ।
ਹੁਣ ਤਾਂ ਫਿਰ ਇਹ ਵੀ ਕਦੇ ਕਦੇ ਇਹ ਨਹੀਂ ਹੁੰਦਾ ਵੀ ਯਾਰ ਕਿਹੜੇ ਗਲਤ ਸੂਬੇ 'ਚ ਜਨਮ ਲੈ ਲਿਆ, ਵੀ ਕਿਹੜੇ ਗਲਤ ਪਿੰਡ 'ਚ ਜਨਮ ਲੈ ਲਿਆ, ਵੀ ਹੋਰ ਪਾਸੇ ਹੁੰਦੇ।
ਇਹ ਤਾਂ ਨਹੀਂ ਹੁੰਦਾ ਫੀਲ, ਹੁਣ ਨਾ ਰਚੇ ਪਏ, ਹੁਣ 22-23 ਸਾਲ ਮੇਰੀ ਉਮਰ ਹੋ ਗਈ ਹੈ, ਉਦੋਂ ਦਾ ਹੀ ਪਾਣੀ ਦੇਖੀ ਜਾਂਦੇ, ਕਦੇ ਜੰਗ ਲੱਗ ਜਾਂਦਾ, ਕਦੇ ਪਾਣੀ, ਐਵੇਂ ਨਾ ਅਫਵਾਹਾਂ ਉਡਾਉਂਦੇ ਨੇ ਜੰਗ ਦੀਆਂ, ਕਦੇ ਇੱਧਰ ਸਮਾਨ ਚੁੱਕ ਲਿਆ, ਕਦੇ ਉਧਰੋਂ ਲੈ ਆਂਦਾ, ਕਦੇ ਇੱਧਰ।
ਹਾਂ, ਮਤਲਬ ਜਦੋਂ ਜੰਗ ਲੱਗਦੀ ਉਦੋਂ ਵੀ ਤੁਹਾਡਾ ਤਾਂ ਉਜਾੜਾ, ਪਾਣੀ ਆ ਗਿਆ ਫਿਰ ਵੀ ਤੁਹਾਡਾ ਉਜਾੜਾ।
ਹਾਂ, ਉਹ ਜੰਗ ਸਿਆਲੇ ਜੰਗ ਲਾ ਦਿੰਦੇ ਨੇ ਤੇ ਗਰਮੀਆਂ 'ਚ ਪਾਣੀ ਘੱਲ ਦਿੰਦੇ ਨੇ। ਔਖਾ ਹੀ ਹੋਇਆ ਪਿਆ।
ਔਖਾ ਹੀ ਹੋਇਆ ਪਿਆ।
ਹੋਰ।
ਤਾਂ ਇਹ ਲੋਕ ਨੇ, ਇਹ ਲੋਕਾਂ ਦੀਆਂ ਇਹ ਮਜਬੂਰੀਆਂ ਨੇ, ਇਹਨਾਂ ਦੇ ਇਹ ਆਪਣਾ ਦਰਦ ਆ, ਇਹਨਾਂ ਦਾ ਦਰਦ ਆ ਕਿ ਸਾਡੇ ਤੱਕ ਸਰਕਾਰੀ ਸਹੂਲਤਾਂ ਨਹੀਂ ਪਹੁੰਚਦੀਆਂ, ਸਿਰਫ ਵੋਟਾਂ ਵੇਲੇ ਲੀਡਰ ਜਿਹੜੇ ਆ ਉਹ ਜ਼ਰੂਰ ਪਹੁੰਚਦੇ ਆ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ।